ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ, ਕਾਇਮ ਆ ਸਿਹਤਾਂ? ਸਵਾਗਤ ਆ ਜੀ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆ ਗਏ ਜੀ ਕਬੂਤਰਾਂ ਕੋਲੇ ਪਹੁੰਚ ਚੁੱਕੇ ਆ। ਇਹਨਾਂ ਨੂੰ ਅੱਜ ਬਾਅਦ ਚ ਛੇੜਾਂਗੇ, ਇਹਨਾਂ ਦੀ ਵਾਰੀ ਬਾਅਦ ਚ ਆਊਗੀ। ਪਹਿਲਾਂ ਕੁੱਤਿਆਂ ਦਾ ਪਿੰਜਰਾ ਪੁੰਜਰਾ ਸਾਫ਼ ਕਰ ਦਈਏ, ਨਵਾ ਨਮੂ ਦਈਏ, ਫੇਰ ਮਿਲਦੇ ਆ ਇੱਥੇ ਆ ਕੇ। ਹਾਂਜੀ ਮਿੱਤਰੋ, ਸਾਫ਼ ਸਫਾਈਆਂ ਚੱਲ ਰਹੀਆਂ ਨੇ। ਪਿੰਜਰਾ ਠੰਡਾ ਕਰਤਾ ਕੁੱਤਿਆਂ ਦਾ, ਬੈਠੇ ਰਹਿਣਗੇ ਹੁਣ ਟਿਕ ਕੇ। ਆ ਜਾਓ ਫਿਰ। ਉਰੇ ਆ ਓਏ ਜਗਾਨਾ, ਉਰੇ ਆ, ਉਰੇ ਆ, ਉਰੇ ਪੁੱਤ ਆ ਜਾ, ਆ ਜਾ, ਆ ਜਾ, ਆ ਜਾ। ਜੀ ਮਿੱਤਰੋ, ਕੰਮ ਕਾਰ ਨਿਬੜ ਗਿਆ ਜੀ ਘਰੋਂ, ਚੱਲਦੇ ਆਂ ਖੇਤ ਨੂੰ। ਖੇਤ ਪਹੁੰਚ ਕੇ ਮਿਲਦੇ ਆਂ ਜੀ। ਜਿੰਨਾ ਟਾਈਮ ਖੇਤ ਨਾ ਜਾਈਏ ਤਾਂ ਸਵਾਦ ਹੀ ਨਹੀਂ ਆਉਂਦਾ ਹੈਗਾ। ਪੰਜਾਬ ਵਰਗੀ ਕਿਤੇ ਮੌਜ ਥੋੜ੍ਹਾ ਲੱਭਣੀ ਆ। ਜਦੋਂ ਮਰਜ਼ੀ ਉੱਠੋ, ਜਦੋਂ ਮਰਜ਼ੀ ਸੌਵੋ, ਪੰਜਾਬ ਵਰਗੀ ਰੀਸ ਹੈ ਨਹੀਂ ਕਿਤੇ ਬਾਈ। ਆਹ ਖੜਾ ਆਪਣਾ ਬੱਬਰ ਸ਼ੇਰ। ਇਹ ਨਾ ਚਲੋ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲਿਆ ਹੋਇਆ ਵਾ ਵੀ ਟਰੈਕਟਰ ਮੋਡੀਫਾਈ ਕਰਨ ਦਾ, ਆ ਹੁਣ ਬਾਹਲਾ ਜ਼ਿਆਦਾ ਚੱਲ ਪਿਆ। ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਇਹ ਆਪਾਂ ਨਵਾਂ ਲਿਆ ਸੀਗਾ ਤੇ ਉਦੋਂ ਤੋਂ ਹੀ ਇਹਦੀ ਮੋਡੀਫਿਕੇਸ਼ਨ ਹੋਈ ਹੋਈ ਆ। ਜਿਵੇਂ ਉਹ ਇੱਕ ਗਾਣਾ ਨੀ ਗਾ ਦੂਜਾ, ਜਿਵੇਂ ਕਿਵੇਂ ਜੇ ਸੀਗਾ ਉਹ, ਉਹ ਤਾਂ ਪਹਿਲੀਆਂ ਦੇ ਵਿੱਚ ਹੀ ਕਰਾਤਾ ਜੱਟ ਨੇ, ਜਿਹਨੂੰ ਆਖਦੀ ਐ ਸਿਰਾ ਨੀ ਮੜੀਰ ਅੱਜ ਦੀ, ਉਹ ਕੰਮ ਕੀਤਾ ਹੋਇਆ ਇਹਦਾ ਆਪਾਂ। ਇਹ ਪਹਿਲੀਆਂ ਦਾ ਤਿਆਰ ਹੋਇਆ ਹੋਇਆ ਵਾ। ਜਿਹੜੇ ਟਾਈਮਾਂ 'ਚ ਇਹਦੇ ਰਿਕਾਰਡ ਬਣੇ ਹੋਏ ਆ ਉਹ ਟੁੱਟੇ ਨਹੀਂ ਗੇ। ਅੱਜ ਲੱਖ ਚਾਹੇ ਕੁਛ ਵੀ ਮੋਡੀਫਿਕੇਸ਼ਨ ਹੋਣ ਲੱਗ ਗਈ, ਪਰ ਜਿਹੜੀ ਪਹਿਲਾਂ ਇਹਦੇ 'ਤੇ ਹੋਈ ਸੀਗੀ ਨਾ, ਸਾਰੇ ਜਗਰਾਉਂ ਨੂੰ ਪਤਾ, ਜਾਂ ਹੁਣ ਵੀ ਹੋਈ ਆ ਵੀ ਇਹ ਕਦੋਂ ਦਾ ਤਿਆਰ ਆ। ਕੋਈ ਇਹਦਾ ਕੁਛ ਲਾਹੁਣਾ ਨਹੀਂ, ਕੋਈ ਕੁਛ ਕਰਨਾ ਨਹੀਂ, ਵਾਹੀ 'ਚ ਵੀ ਆਈਂ ਚੱਲਦਾ ਵਾ। ਕੋਈ ਗੱਲ ਨਹੀਂ ਆ, ਜਦੋਂ ਝੋਨਾ ਵੱਢਣ ਲੱਗ ਗਏ ਉਦੋਂ ਤੁਹਾਨੂੰ ਦਿਖਾਵਾਂਗੇ। ਆਈਂ ਚੱਲਣਾ ਇਹਨੇ ਜਿਵੇਂ ਖੜਾ ਵਾ। ਕੋਈ ਸਮਾਨ ਨਹੀਂ, ਕੋਈ ਡੈਕ ਨਹੀਂ ਲਾਹੁਣਾ, ਕੋਈ ਟਾਇਰ ਨਹੀਂ ਲਾਹੁਣਾ, ਕੁਛ ਨਹੀਂ ਕੋਈ ਲਾਹੁਣਾ ਗਾ। ਇੱਕ ਆ ਇਹਦਾ ਇੱਧਰੋਂ ਨਾ ਰੰਗ ਲੋਟ ਕਰਾਉਣ ਵਾਲਾ ਵਾ, ਕੋਲ ਦੀ ਟਰਬੋ ਵਾਲੀ ਭੱਠੀ ਜਾਂਦੀ ਹੈ ਇਹਦੇ, ਉਹ ਲਾਲ ਬਾਹਲੀ ਹੋ ਜਾਂਦੀ ਹੈ ਜਦੋਂ ਰਾਤ ਨੂੰ ਵਾਹੁੰਦੇ ਆਪਾਂ ਜਾਂ ਦਿਨੇ ਵੀ। ਆਹ ਰੰਗ ਜਿਹਾ ਇਹਦਾ ਲੋਟ ਕਰਾਉਣ ਵਾਲਾ ਵਾ, ਰੰਗ ਮੱਚ ਗਿਆ। ਹਨੀ ਹਜੇ ਆਇਆ ਨੀ ਗਾ, ਕਬੂਤਰਾਂ ਨੂੰ ਆ ਕੇ ਛੇੜਦੇ ਆ, ਫਿਰ ਖੇਤ ਗੇੜਾ ਮਾਰ ਆਈਏ। ਹਾਂਜੀ ਸੱਜਣੋ, ਪਹੁੰਚ ਗਏ ਜੀ ਖੇਤ। ਆਹ ਉਹ ਮੋਟਰ ਆ ਜੀ ਜਿਹੜੀ ਤੁਹਾਨੂੰ ਦਿਖਾਈ ਸੀਗੀ ਰੋਡ ਤੋਂ ਜਾਂਦਿਆਂ ਤੋਂ ਵੀ ਗੇੜਾ ਮਾਰਾਂਗੇ। ਪਹੁੰਚ ਚੁੱਕੇ ਆ, ਜਿਹਦੇ ਤੇ ਵੀ ਡਿਊਟੀ ਲੱਗ ਗਈ। ਪਿੰਡ ਕੋਲੇ ਹੀ ਹੈ ਤਾਂ ਮੋਟਰ ਆਪਣੀ।
ਇਹ ਵੀ ਮੋਟਰ ਕੱਢਣੀ ਆ ਬਸ ਇੱਕ ਅੱਧੇ ਦਿਨ ਚ, ਇਹਦਾ ਪਾਣੀ ਵਧਾਉਣਾ ਵਾ, ਪਾਣੀ ਘਟਿਆ ਹੋਇਆ ਵਾ ਇਹਦਾ। ਕੀਤੀ ਸੀ ਗੱਲ ਮਿਸਤਰੀ ਨਾਲ, ਉਹ ਕਹਿੰਦੇ ਬਈ ਪੱਖਾ ਖੋਲ ਕੇ ਲੈ ਆਇਓ ਕੱਲਾ। ਬਾ ਕੱਲ ਕੁੱਲ ਨੂੰ ਕੱਢਦੇ ਆ ਇਹਨੂੰ, ਜਿੱਦੇ ਰਾਤ ਵਾਲੀਆਂ ਬਾਰੀਆਂ ਚੱਲਦੀਆਂ ਹੋਈਆਂ ਨਾ, ਨੌ ਵਜੇ ਜਿੱਦਣ ਰਾਤ ਨੂੰ ਆਉਣੀ ਹੋਈ ਉਦੇ ਕੱਢਦੇ ਆ। ਫਿਰ ਇਹਨੂੰ ਦਿਨੇ ਮੋਟਰ ਕੱਢ ਕੇ ਪਾਣੀ ਵਧਾਉਣੇ ਆ ਇਹਦਾ, ਫੇਰ ਦਿਖਾਵਾਂਗੇ ਤੁਹਾਨੂੰ ਵੀ ਕਿੰਨਾ ਕੁ ਪਾਣੀ ਵਧਿਆ, ਕਿੰਨਾ ਕੁ ਕੀ ਸਰਕਲ ਹੋਇਆ ਹੋਇਆ ਵਾ। ਜੀ ਕਹਿੰਦੇ ਕੌਣ ਆ ਗਿਆ, ਕੌਣ ਆ ਗਿਆ? ਕਹਿੰਦੇ ਲਾਈਟ ਬੰਦ ਕਰਨ ਵਾਲੀ ਆ ਵੀ ਮਿੱਤਰਾ। ਕਿਉਂ ਚੇਤਕ ਤੇ ਰਹਿੰਦਾ ਇਹ, ਦੋਵੇਂ ਹੱਥਾਂ ਨਾਲ ਗੇਅਰ ਕੱਢਦਾ ਓਏ।
ਮੋਟਰ ਕੱਢ ਲੈ ਦੋਨੇ ਹੱਥਾਂ ਨਾਲ ਕਿੱਥੇ, ਚਾਬੀ ਬੰਦ ਕੀਤੀ।
ਹਾਂਜੀ, ਅੱਜ ਹੁਣ ਕੱਢ ਲੈਨੇ ਆ।
ਮੋਟਰ ਕੱਢਣੀ ਆ। ਹੂੰ। ਚੱਲ ਗੇੜੀ ਪਾ ਕੇ ਲਿਆ, ਮੈਂ ਉਹਨਾਂ ਪਾਣੀ
ਕਿੱਥੋਂ ਪਾਉਣੀ ਆ
ਹੂੰ।
ਦੱਸੋ ਜੀ, ਕਿੱਥੋਂ ਪਾਉਣੀ ਆ?
ਦੇਖ ਲੈ ਕਿਹਦੇ ਭਲਾ ਮਿਲੂ।
ਪੁੱਛ ਲੈਨੇ ਆ ਕੋਈ ਨਾ। ਚਲੋ ਵੀ ਸੱਜਣੋ, ਤੁਹਾਨੂੰ ਕਹਿ ਕੇ ਹਟੇ ਸੀਗੇ ਵੀ ਕੱਢਣੀ ਆ ਇਹ, ਪਾਣੀ ਵਧਾਉਣਾ ਇਹਦਾ, ਤੇ ਅੱਜ ਹੀ ਆ ਗਈ ਵਾਰੀ ਇਹਦੀ।
ਗਰੇਟੀ ਗਰੇਟੀ ਸਾਹਿਬ ਕਿਹਦੇ।
ਚੱਲਦੇ ਆ ਜੀ ਘਰੇ, ਟਰੈਕਟਰ ਚੱਕਦੇ ਆ ਤੇ ਗੇੜੀ ਪਾਉਣੇ ਆ ਮੋਟਰ ਕੱਢਣ ਵਾਲੀ। ਫਿਰ ਮੋਟਰ ਕੱਢ ਕੇ ਇਹਦਾ ਪਾਣੀ ਪੂਣੀ ਵਧਾ ਕੇ ਫੇਰ ਦੇਖਦੇ ਆ ਕਿੰਨਾ ਕੁ ਪਾਣੀ ਵਧਿਆ, ਕਿੰਨਾ ਕੁ ਨਹੀਂ। ਮਿਲਦੇ ਆ ਜੀ। ਜੀ ਸਾਹਿਬ ਉੱਠ ਖੜੋ ਜੀ, ਟਾਈਮ ਬਹੁਤ ਹੋ ਗਿਆ, ਸੱਤ ਵੱਜ ਕੇ ਛਪੰਜਾ ਮਿੰਟ ਹੋ ਗਏ।
ਹੂੰ। ਉੱਠ ਗਈ ਉਹ।
ਆ ਜਾਓ, ਮੋਟਰ ਕੱਢਣੀ ਆ ਆਪਾਂ ਸੀਤੇ ਵਾਲੀ ਅੱਜ।
ਹੁੰਦਾ
ਉੱਠੋ ਜੀ ਉੱਠੋ,
ਆ ਗਿਆ ਦਸਾਂ ਮਿੰਟਾਂ 'ਚ ਨਹਾ ਕੇ ਆ ਗਿਆ।
ਆ ਜਾਓ ਜੀ, ਫਿਰ ਮਿਲਦੇ ਆ। ਮੈਂ ਟਰੈਕਟਰ ਕੱਢਦਾ ਘਰੋਂ। Good night. ਬੰਦਾ ਮਿਲਾਉਣੇ ਆ ਜੀ ਤੁਹਾਨੂੰ ਇੱਕ, ਦੇਖੋ। ਸਤਿ ਸ੍ਰੀ ਅਕਾਲ ਟੈਡੀ ਸਾਹਿਬ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ।
ਘਰ ਪਰਿਵਾਰ ਠੀਕ ਆ ਜੀ?
ਹੁਣ ਠੀਕ ਆ, ਪੂਰਾ ਓਕੇ ਆ।
ਤੁਸੀਂ ਲੇਟ ਹੋ ਗਏ।
ਲੇਟ ਬਿਮਾਰ ਬੰਦਾ ਹੁਣ ਹੌਲੀ ਹੌਲੀ ਉੱਠੂ।
ਬਿਮਾਰ ਨੂੰ ਤੈਨੂੰ ਭੈਣ ਦੇਣਿਆ ਕੀ ਹੋਇਆ?
ਲੈ ਮੈਂ ਤਾਂ ਬੋਤਲ ਲਵਾ ਗਿਆ ਆ। ਦੋ ਬੋਤਲ।
ਬੋਤਲ ਹੋਰ ਨਾ ਤੈਨੂੰ ਇੱਥੇ ਹੀ ਬੋਤਲ ਲਾ ਦੇਣੀ ਸੀਗੀ, ਆਪਣੇ ਕੁੱਤਿਆਂ ਵਾਲੀ ਹੈ ਤਾਂ ਹੈਗੀ ਆ,
ਕੋਈ ਨਹੀਂ ਯਾਰ ਭਰਾਵਾ, ਉਹ ਇਹਦੇ ਲਾਓ।
ਉਹੀ ਠੋਕ ਦੇਣੀ ਸੀ। ਸ਼ਾਮ ਲਾਲ ਦੱਸ ਇਹਨੂੰ।
ਇਹ ਰੇਟੀ ਸਾਹਿਬ ਰੇਟੀ।
ਹਾਂ ਬੱਲੇ, ਓ ਬੱਲੇ। ਹੁਣ ਇਹ ਇਹਦਾ ਨਾਂ ਯਾਰ, ਹੁਣ ਇਹਨੂੰ ਸ਼ਰਮੀਲਾ ਨਹੀਂ ਕਿਹਾ ਕਰਨਾ ਆਪਾਂ, ਠੀਕ ਆ?
ਸ਼ਾਮ ਲਾਲ ਕਹੋ, ਸ਼ਾਮ ਲਾਲ।
ਸ਼ਾਮ ਲਾਲ ਰਾਏ ਯਾਦਵ ਕਿਹਾ ਕਰੀਏ ਕਿ ਕੱਲਾ ਸ਼ਾਮ ਲਾਲ ਰਾਏ?
ਐਡਾ ਨਾਮ ਆ ਤੇਰਾ ਰਾਏ ਜਾਦਵ,
ਹਾਂ ਦੇਖ ਕਿਉਂ
ਪਿੱਛੇ ਬਿਹਾਰ ਵੀ ਗਾਉਣਾ ਪਊ।
ਪਹੁੰਚ ਗਏ ਜੀ ਜਾਨਵਰਾਂ ਕੋਲੇ, ਫਿਰਦੇ ਆ ਕਬੂਤਰ ਆਪਣੇ, ਦਿੰਦੇ ਗੇੜੇ। ਹਾਂਜੀ ਖਰੈਟੀ ਜੀ, ਕਿਵੇਂ ਆ ਜਾਨਵਰ?
ਹੁਣ ਤਾਰ ਦਈਏ ਜੋੜਾ ਜੋੜਾ ਤਾਰ ਦਈਏ, ਨਹੀਂ ਮਾਰ ਦੂ ਤੇਰਾ ਕਬੂਤਰੀ ਮਰੂ।
ਤਾੜਦੇ ਤਾੜਦੇ ਜੋੜਾ ਤਾੜਦੇ।
ਕਬੂਤਰ ਮਰੂ।
ਹਾਂ ਦੇਖ ਕਿਉਂ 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 ਆ ਗਿਆ ਜੋੜਾ ਸਾਹ ਅੱਖਾਂ ਦਾ। ਦੇਖ ਜਾਂਦੇ ਅੰਦਰ ਨੂੰ, ਦੇਖ ਜਾਂਦੇ ਅੰਦਰ ਨੂੰ।
ਆਈ ਤਾਰ ਛੇ
ਚੱਲ ਪੁੱਤ, ਚਲੋ ਚਲੋ, ਚੱਲ ਮੇਰਾ ਪੁੱਤ, ਸ਼ਾਬਾਸ਼ ਸ਼ਾਬਾਸ਼। ਖੁੱਡੇ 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 ਖੁੱਡੇ।
ਨਾਲੇ ਕਾਣੀ ਆ ਆ ਵੀ ਦੀਦਾ
ਇੱਥੇ ਸਹੀ ਆ, ਇੱਥੇ ਰਹੋ ਤੁਸੀਂ, ਘਰ ਚ ਆਪਦੇ ਚ ਮਾਣੋ ਆਨੰਦ।
ਹਾਂਜੀ ਮਿੱਤਰੋ, ਚੱਲਦੇ ਆ ਜੀ ਮੋਟਰ ਕੱਢਣ। ਪਾਣੀ ਵਧਾਉਣਾ ਸੀਗਾ ਇੱਕ ਮੋਟਰ ਦਾ, ਪਾਣੀ ਘੱਟ ਸੀ ਮੋਟਰ ਦਾ, ਹੁਣ ਕੱਢਦੇ ਆ, ਫਿਰ ਚੱਲਦੇ ਆ ਜਗਰਾਉਂ ਨੂੰ, ਪਾਣੀ ਵਧਾ ਕੇ ਲਿਆਉਣੇ ਆ ਉਹਦਾ, ਫਿਰ ਆ ਕੇ ਮੋਟਰ ਪਾਵਾਂਗੇ। ਰਾਤ ਨੂੰ ਲਾਈਟ ਆਊਗੀ ਨੌ ਵਜੇ ਤੇ ਫਿਰ ਦੇਖਾਂਗੇ ਪਾਣੀ ਚੈੱਕ ਕਰਕੇ। ਚਲੋ ਚੱਲਦੇ ਆ ਮਿੱਤਰੋ ਗੇੜੀ ਪਾਉਣ। ਜੀ ਮਿੱਤਰੋ, ਆ ਗਏ ਜੀ ਮਸ਼ੀਨ ਪਾਉਣ, ਚੱਲਦੇ ਆ ਖੇਤ, ਫਿਰ ਕੱਢਦੇ ਆ ਮੋਟਰ। ਚੱਲਦੇ ਆ ਮਿੱਤਰੋ ਖੇਤ ਨੂੰ, ਖੇਤ ਪਹੁੰਚ ਕੇ ਕੱਢਦੇ ਆ ਮੋਟਰ। ਹਾਂਜੀ ਕਨੇਡੀ ਜੀ,
ਕੱਲ ਤੇ ਲੰਮੀ ਵੱਢੀ ਗਈ ਯਾਰ, ਪਾਣੀ ਕੀ ਹੋਇਆ ਆ?
ਗਾਲਾਂ ਕੱਢਦਾ ਉਹ ਕੋਈ ਭੈਣ ਚੋ।
ਕੋਈ ਭੈਣ ਚੋਦ ਆਉਂਦਾ ਉਹ ਬਲੌਕ ਨੂੰ ਲੱਗ।
ਹਾਂ ਜਾ ਯਾਰ ਹਨੀ ਜੀ। ਮਿੱਤਰੋ ਪਹੁੰਚ ਗਏ ਜੀ ਖੇਤ, ਆ ਗਈ ਮੋਟਰ ਕੱਢਣ ਦੀ ਵਾਰੀ ਅੱਜ। ਆ ਫਿਰਦਾ ਮੁੰਡਾ ਜਰਮਾਣਾ, ਮੋਟਰ ਕੱਢਣ ਦੀ ਵਾਰੀ ਆ ਗਈ ਅੱਜ, ਮੋਟਰ ਕੱਢਣ ਦੀ ਵਾਰੀ ਆ ਚੁੱਕੀ ਐ।
ਹਾਂ ਬਈ ਤਿਆਰੀ ਆ। ਚੀਕਾਂ
ਤਿਆਰੀ ਆ ਮੁੰਡਿਆ, ਜ਼ੋਰ ਪਰਖਿਆ ਜਾਣਾ ਤੇਰਾ, ਬਦਾਮ ਭਿਉਣੇ ਸ਼ੁਰੂ ਕਰ ਦੇ। ਰੈਡੀ, ਅੱਜ ਨਾ ਜ਼ੋਰ ਪਰਖਣਾ ਆਪਾਂ।
ਮੈਂ ਦੇਖਾਂ ਤੇ ਜ਼ੋਰ ਹੀ ਪਰ
ਇਹ ਕਹਿੰਦਾ ਹੁੰਦਾ ਨਾ ਮੈਂ ਕਰ ਦੂੰ, ਮੈਂ ਉਹ ਕਰ ਦੂੰ, ਅੱਜ ਨਾ ਜ਼ੋਰ ਪਰਖਦੇ ਆ, ਦੇਖਦੇ ਆ ਕੌਣ ਕਿੰਨੇ ਪਾਣੀ 'ਚ ਆ।
ਕਰ
ਜਾਂਦੇ ਆ ਜੀ ਮੁੰਡੇ ਚੇਤਕ ਤੇ, ਚੇਤਕ।
ਇਹ ਤਾਂ ਕਰਾਇਆ ਨਵਾਂ ਰੰਗ ਦੀ
ਹਾਂਜੀ, ਇਹਦੇ ਤੇ ਬਹੁਤ ਯਾਦਾਂ ਜੁੜੀਆਂ ਹੋਈਆਂ ਚੇਤਕ ਤੇ।
ਸ਼ੁਰੂ ਹੀ ਇਹ ਤੋਂ ਹੈ।
ਹਾਂ ਜੀ ਮਿੱਤਰੋ, ਲੱਗ ਗਏ ਜੀ ਮੋਟਰ ਕੱਢਣ, ਕੱਢ ਲਈ ਗੇੜੀ। ਆਹ ਖੜਾ ਆਪਣਾ ਇੰਡੋ ਫਾਰਮ ਜਹਾਜ਼, ਲੱਗਦੇ ਆ ਜੀ ਕੱਢਣ ਮੋਟਰ, ਮਿਲਦੇ ਆ ਮੋਟਰ ਕੱਢ ਕੇ।
ਇਹ ਜੀ ਬਾਪੂ ਦਾ ਜਹਾਜ਼।
ਹਾਂਜੀ ਮਿੱਤਰੋ, ਲੱਗ ਗਏ ਜੀ ਮੋਟਰ ਕੱਢਣ, ਕਰਤੀ ਤਿਆਰੀ, ਕੱਢਦੇ ਆ ਮੋਟਰ, ਫਿਰ ਇਹਦਾ ਪਾਣੀ ਵਧਾਉਨੇ ਆ। ਚੱਲਦੇ ਆ ਇਹਨੂੰ ਕੱਢ ਕੇ, ਪੱਖਾ ਲੈ ਕੇ ਚੱਲਦੇ ਆ ਜਗਰਾਉਂ ਨੂੰ, ਫਿਰ ਇਹਦਾ ਕੰਮ ਕਰਾ ਕੇ ਲਿਆਉਨੇ ਆ। ਫਿਰ ਆ ਕੇ ਅੱਜ ਹੀ ਮੋਟਰ ਪਾ ਦੇਣੀ ਆ ਤੇ ਰਾਤ ਨੂੰ ਨੌ ਵਜੇ ਲਾਈਟ ਆਉਣੀ ਆ ਤੇ ਦਿਖਾਵਾਂਗੇ ਤੁਹਾਨੂੰ ਪਾਣੀ ਵੀ ਕਿੰਨਾ ਕੁ ਫਰਕ ਪਿਆ, ਕਿੰਨਾ ਕੁ ਨਹੀਂ। ਸਰਪੰਚ ਸਾਹਿਬ, ਸਰਪੰਚ ਸਾਹਿਬ ਪਹੁੰਚ ਚੁੱਕੇ ਨੇ। ਸਰਪੰਚ ਸਾਹਿਬ, ਅੱਜ ਅੱਜ ਕੰਮ ਕਰਾਉਣਾ ਪੈਣਾ, ਕੰਮ ਕਰਾਉਣਾ ਪੈਣਾ ਅੱਜ।
ਤੂੰ ਤੇ ਅਸੀਂ ਕਹਦੇ ਸਰਪੰਚ ਕੋਈ ਆਉਂਦਾ ਨਹੀਂ, ਕੋਈ ਗਾਉਂਦਾ ਨਹੀਂ।
ਅੱਜ ਜ਼ੋਰ ਪਰਖਿਆ ਜਾਣਾ ਤੇਰਾ, ਠੀਕ ਆ? ਸਮਝ ਗਿਆ?
ਜ਼ੋਰ ਕਰਕੇ ਫਲਾਵਟ ਜਾ, ਮੇਰਾ ਤਾਂ ਸੁੱਕਿਆ ਪਿਆ।
ਹਾਂ ਸਰਪੰਚਾ ਹੋ ਜਾ ਦਾਲੇ ਭੈਣ ਚੋ ਚਿੱਟੇ।
ਪਹਿਲਾਂ ਉਹ ਵਿੱਚ ਪਾਈ ਹੋਈ, ਪਹਿਲਾਂ ਉਹ ਵਿੱਚ ਪਾਈ ਉਹਨੇ ਇਧਰੋਂ ਰੇਸ ਹੀ ਦੇਤੀ ਜੇ ਮੇਰੀ ਬਾਈ ਤੋੜ ਤੇਰੇ ਜੇ ਹੱਥ ਰੱਖੀ ਖੜਾ ਉਹ ਵਿੱਚ ਹੀ।
ਨਹੀਂ ਨਹੀਂ ਕੱਪੜੇ ਕੱਪੜੇ ਦੇਖ ਭੈਣ ਚੋ ਚਿੱਟੇ ਪਾ ਕੇ ਆਇਆ। ਲਓ ਜੀ, ਆ ਖੜੇ ਆ ਚੋਪਰ।
ਰੁਕਾਵਟ ਪੈ ਗਈ ਸੀ। ਉਹ ਜਗਾਨਾ ਹੁੰਦਾ, ਇਹ ਪਾਨਾ ਵਾ ਜੀ। ਘਰੇ ਰਹਿ ਗਿਆ ਸੀ ਪਾਨਾ, ਪਾਨਾ ਚਾਬੀ ਸੋਲਾਂ ਸਤਾਰਾਂ ਦਾ ਘਰੇ ਰਹਿ ਗਿਆ ਸੀ। ਆਹ ਖੜੇ ਆ ਮੁੰਡੇ। ਲੋਕਾਂ ਦੇ ਡੱਬਾਂ 'ਚ ਜਗਾਨੇ ਹੁੰਦੇ ਆ ਤੇ ਸਾਡੇ ਪਾਨੇ ਹੁੰਦੇ ਆ ਜੀ।
ਇਹ ਉਹ ਪੈਪ ਉਹ ਤੋੜੂ ਕੋਈ ਤਾਂ
ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ ਮੁੰਡਿਆ, ਖੁੱਲ ਗਿਆ ਨਟ। ਪਾਨਾ ਪਾਓ ਪਾਨਾ,
ਕੱਢ ਕੇ ਫਿਰ ਚੇਂਜ ਆ ਸਾਰੇ ਹੀ।
ਕੱਢ
ਹਾਂ, ਨਟ ਸਾਰੇ ਬਦਲ ਦੇਣੇ ਨਟ।
ਕੱਢ ਕੇ ਬਾਈ ਚਲਾਉਣੀ ਆ।
ਜੰਗ ਲੱਗ ਗਿਆ ਜੰਗ, ਸਾਰੇ ਨਟ ਬਦਲ ਦੋ ਜੋਤ।
ਲਓ ਜੀ, ਮੈਦਾਨ ਫਤਿਹ ਆ, ਆ ਗਈ ਮੋਟਰ ਬਾਹਰ।
ਐਵੇਂ।
ਹਾਂਜੀ ਸਰਪੰਚ ਸਾਹਿਬ,
ਹੋ ਗਿਆ ਓਕੇ ਕੰਮ।
ਹੁਣ ਇਹਨੂੰ ਲੈ ਕੇ ਜਾਂਦੇ ਆ ਜੀ ਪੱਖਾ ਖੋਲ ਕੇ ਜਗਰਾਉਂ ਇਹਦਾ, ਫਿਰ ਇਹਦਾ ਪਾਣੀ ਵਧਾ ਕੇ ਲਿਆਉਨੇ ਆ।
ਚੌਦਾਂ ਪੰਦਰਾਂ ਹੋਣੇ ਹੀ।
ਸਤਿ ਸ੍ਰੀ ਅਕਾਲ ਖਰੈਟੀ ਜੀ। ਚਲੋ ਜੀ, ਮਿਲਦੇ ਆ ਜਗਰਾਉਂ ਪਹੁੰਚ ਕੇ। ਆ ਯਾਰ ਓਏ ਸ਼ਾਮ ਦਾ ਲਾਤਾ ਯਾਰ, ਸਿਰਾ ਲਾਤਾ ਯਾਰ, ਪਹਿਲਾਂ ਕਲਿੱਪ ਮਿਸ ਹੋ ਗਿਆ। ਪਹੁੰਚ ਸਰਪੰਚ, ਪਹੁੰਚ ਨੂੰ ਦੁਬਾਰੇ। ਹੁਣ ਦੇਖ ਕੱਚਾ ਹੋਇਆ ਫਿਰਦਾ ਵਾ ਜਾ ਯਾਰ। ਜ਼ਬਾਨ ਹੈ ਨਹੀਂ ਤੇਰੇ ਮੂੰਹ 'ਚ ਭੈਣ ਦੇ ਨਾ, ਪੁੱਛ ਨੂੰ ਹੁਣ ਵੀ ਕਹਿੰਦਾ ਕੀ ਆ।
ਕੀ ਕਹਿਣਾ ਤੂੰ ਓਏ ਓ ਚੌਲਾ?
ਹਾਏ ਓਏ ਦੇਖ ਲਾ ਓਏ, ਆ ਏਡੇ ਆ ਨਟ ਖੋਲਣੇ ਸੀਗੇ ਜੀ, ਪਾਨਾ ਘਰੇ ਰਹਿ ਗਿਆ, ਤਾਂ ਕਰਕੇ ਘਰੇ ਜਾਣਾ ਪੈ ਗਿਆ ਸੀਗਾ। ਲੋਕ ਜਗਾਨਿਆਂ ਨਾਲ ਅੜੇ ਕੰਮ ਕੱਢਦੇ ਆ, ਅਸੀਂ ਪਾਨਿਆਂ ਨਾਲ ਅੜੇ ਕੰਮ ਕੱਢਦੇ ਆ। ਸਹੀ ਆ ਜੀ।
ਮੈਂ ਤਾਂ ਇੱਥੇ ਆ ਕੇ ਗਿਆ ਸੀ।
ਰਾਹ 'ਚ ਹੀ ਬੈਠਾ ਬਾਈ,
ਉਹ
ਕਿਉਂ ਕੀ ਗੱਲ ਹੋ ਗਈ?
ਕਹਿੰਦਾ ਲੱਭਣੇ ਮੈਂ।
ਤੁਸੀਂ ਜੈਦੇ ਕਾਹਤੋਂ ਐ ਜਰਦਾ ਬੜੇ ਟਿਕਾਣੇ ਧਰਿਆ ਵੀ ਮਿੱਤਰਾ। ਐ ਤੇਰੀ ਉਹ ਤੇਰੀ
ਬੰਦੇ ਨੂੰ ਲਿਆ ਕੇ ਦਿੱਤਾ ਉਹਦੇ ਕੋਕ।
ਹੇ ਲੈ ਵੀ ਸਮੈਕ ਸਮੈਕ ਜੌਨਸੀਨ ਵਾਲੀ ਸਮੈਕ।
ਉਹ ਚਾਬੀ ਦਾ ਤਾਂ ਮੈਨੂੰ ਮੇਰੀ ਗੱਲ ਸੁਣ।
ਹਾਂਜੀ, ਮੰਜਾ ਲੈ ਕੇ ਚੱਲੇ ਆ ਜੀ ਖੇਤ। ਸ਼ਾਮ ਲਾਲ ਡਿੱਗ ਪਿਆ ਉੱਥੇ, ਗਰਮੀ ਨਾਲ ਬਲੱਡ ਘਟ ਗਿਆ, ਤੇ ਹੁਣ ਖੇਤ ਮੰਜਾ ਲੈ ਕੇ ਚੱਲਦੇ ਆ, ਪਹੁੰਚਦੇ ਆ।
ਨਾਲ ਕੋਕ ਆ ਜੀ। ਜਦੋਂ ਪਤਾ ਲੱਗਾ ਸਾਡਾ ਵਿਚਾਰਾ ਉਹ ਡੱਗ ਪਿਆ ਬੰਦਾ ਤੇ ਅਸੀਂ ਵੀ ਫਾਈਬਰ ਦੀ ਲਵਾਤੀ ਛਤਰੀ।
ਹਾਂਜੀ, ਆਹ ਦੇਖੋ ਜੀ ਛਤਰੀ ਛਤਰੀ ਲਵਾਤੀ ਜੀ ਮੋਟਰਸਾਈਕਲ ਤੇ।
ਕਰੋ ਚੈੱਕ।
ਆਪ ਹੀ ਤੁਸੀਂ ਦੇਖ ਸਕਦੇ ਹੋ। ਉਹ ਭੈਣ ਗੇਰ ਹੀ ਨਿਕਲਦਾ, ਇੱਕ ਹੱਥ ਹੀ ਆ। ਇਹ ਲੈ ਵੀ, ਇਹ ਇਹ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਆਏ ਨਹੀਂ ਦਬਦੇ ਹਨੀ।
ਨਹੀਂ ਨਹੀਂ, ਦਬੜਾ ਤਾਂ ਕੰਮ ਹੀ ਨਹੀਂ।
ਹਾਂਜੀ ਹਾਂਜੀ, ਜਮਾ ਨਹੀਂ ਦਬਣਾ।
ਉਹ ਦਿਖਾ ਕੇ ਲੱਗ
ਮੰਜੇ ਦੀ ਵੇੜ 'ਚ ਬੰਦੇ ਬੈਠੇ ਆ।
ਖਾ ਲਿਆ ਜੀ ਬੰਦਾ ਢੋਲ ਲਵਾ ਕੇ ਬਹਾਨਾ।
ਉਹ ਇਹ ਹਾਂ, ਪਾਣੀ ਪੂਣੀ ਪਿਆ ਕੇ ਠਾ ਲਿਆ ਲੱਗਦਾ ਵਾ।
ਓ
ਹਾਂਜੀ, ਖਿੱਚਦਾ ਜੀ ਮੋਟਰਸਾਈਕਲ ਜਗਰਾਉਂ ਨੂੰ, ਪੱਖਾ ਲੱਦ ਲਿਆ ਵਿਚਾਲੇ। ਪਹੁੰਚਦੇ ਆ ਜਗਰਾਉਂ ਤੇ ਕਰਾਉਣੇ ਆ ਕੰਮ ਇਹਦਾ। ਹੋਰ ਰੈਡੀ।
ਆ ਕੇ ਦੇਖਦਾ ਵੀ।
ਕਿੰਨਾ ਟਾਈਮ ਲੱਗਦਾ?
ਦੇਖਦੇ ਆ ਜਾਂ ਇਹਦੀ ਸਟੇ ਵਧਾ ਦਿੰਦੇ ਆ, ਦੇਖਦੇ ਆ ਕੀ ਕਰਦੇ ਆ।
ਇੱਥੇ ਮਾੜਾ ਜਿਹਾ।
ਹਾਂ ਬਈ, ਐਂ ਬੈਠਾ,
ਗਰਮੀ।
ਗਰਮੀ ਆ। ਪਹੁੰਚ ਗਏ ਜੀ ਸ਼ਹਿਰ, ਖੋਲ ਲਿਆ ਪੱਖਾ, ਸਮਾਨ ਲੈਣ ਗਏ ਹੋਏ ਆ। ਹੁਣ ਇਹਨੂੰ ਆ ਕੇ ਕੱਸਦੇ ਆ, ਫਿਰ ਫਿਰ ਚੱਲਦੇ ਆ ਪਿੰਡ ਨੂੰ। ਹਾਂ ਵੀ ਸੱਜਣੋ, ਕਰਾ ਲਿਆ ਜੀ ਕੰਮ ਪੱਖੇ ਦਾ, ਰੂਟਰ ਵੱਡੇ ਪਵਾ ਲਏ ਇਹਦੇ। ਪਹੁੰਚਦੇ ਆ ਪਿੰਡ ਹੁਣ, ਪਾਉਨੇ ਆ ਮੋਟਰ ਚੱਲ ਕੇ ਖੇਤ, ਫਿਰ ਦੇਖਾਂਗੇ ਕੀ ਕਹਿੰਦੀ ਆ ਕਹਾਣੀ। ਹਾਂਜੀ ਗਰੇਡੀ ਸਾਹਿਬ, ਕੀ ਕਹਿਣਾ ਚਾਹੋਗੇ?
ਹੁਣ ਕੰਮ ਹੋ ਗਿਆ।
ਕੰਮ ਹੋ ਗਿਆ ਜੀ।
ਪਾਣੀ ਦੀ ਵੇਖਣਾ।
ਹਾਂਜੀ ਹਾਂਜੀ, ਪਹੁੰਚ ਗਏ ਜੀ ਖੇਤ, ਰੂਟਰ ਵੱਡੇ ਪਵਾਤੇ ਇਹਦੇ ਪੱਖੇ ਦੇ, ਹੁਣ ਬਸ ਪਾਉਨੇ ਆ ਮੋਟਰ।
ਲੈ ਹੁਣ ਦਸ ਮਿੰਟ ਗੱਲਬਾਤ।
ਹਾਂਜੀ, ਪਹੁੰਚ ਗਏ ਜੀ ਖੇਤ, ਪਾਉਨੇ ਆ ਮੋਟਰ, ਹੁਣ ਪਾਉਣ ਲੱਗੇ ਹੋਏ ਆ। ਮੁੰਡਾ ਗਰਮੀਓ ਗਰਮੀ ਹੋਇਆ ਪਿਆ ਵਾ। ਬਾਈ ਕਬੱਡੀ ਖੇਡਦਾ?
ਹੂੰ ਹੂੰ ਹੂੰ
ਭੈਣ ਦਣਿਆ ਗੁੰਗਾ ਮਾ। ਕਹ ਦੋ, ਕਹ ਦੋ ਚੋਬਰੋ, ਕਹ ਦੋ,
ਲੋਕਾਂ ਦਾ ਉਹ ਆਉਂਦਾ ਯਾਰ।
ਕਹ ਦੋ, ਕਹ ਦੋ ਸ਼ੇਰੋ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਤਿੰਨ ਰਹਿ ਗਏ ਬਸ।
ਕੀ ਹੈ ਨਾਂ ਇਹਦਾ? ਓ ਹੁਣ ਨਹੀਂ ਬੋਲਿਆ, ਪਤਾ ਵੀ ਛੇੜੂ ਬਾਅਦ ਚ। ਪਾਉਣੇ ਆ ਜੀ ਮੋਟਰ ਪਰ ਰਹਿ ਗਏ ਤਿੰਨ ਚਾਰ ਟੋਟੇ, ਸੱਠ ਕੁ ਫੁੱਟ ਰਹਿ ਗਈ ਡਿਲੀਵਰੀ।
ਦੂਰ ਦੇ ਨਾਲ ਲੱਗ ਜਾਣਾ।
ਫਿਰ ਰਾਤ ਨੂੰ ਨੌ ਵਜੇ ਲਾਈਟ ਆਊਗੀ, ਉਸ ਤੋਂ ਬਾਅਦ ਤੁਹਾਨੂੰ ਕਰਾਵਾਂਗੇ ਚੈੱਕ ਵੀ ਕਿੰਨਾ ਕੁ ਪਾਣੀ ਵਧਿਆ, ਕਿੰਨਾ ਕੁ ਨਹੀਂ ਹੈਗਾ।
ਕਾਨਾਂ ਨਾਲ ਕਰ ਇਹਦਾ ਦਾਂ ਲਾਇਆ ਥੱਲੇ ਤਾਂ ਇਹ
ਜੁੜੇ ਰਹੋ ਨਾਲ ਜੀ। ਹਾਂਜੀ, ਪਾਤੀ ਜੀ ਮੋਟਰ, ਹੁਣ ਮਸ਼ੀਨ ਕੱਢ ਆਉਨੇ ਆ ਤੇ ਰਾਤ ਨੂੰ ਨੌ ਵਜੇ ਲਾਈਟ ਆਊਗੀ, ਫਿਰ ਦੇਖਾਂਗੇ ਚੈੱਕ ਕਰਕੇ ਕਿੰਨਾ ਕੁ ਪਾਣੀ ਆ ਇਹਦਾ।
ਰੇਤਾ ਬਾਹਰ ਡੱਗਾ
ਰਾਤ ਨੂੰ ਦੇਖਦੇ ਆ, ਨੌ ਵਜੇ ਨੂੰ ਲਾਈਟ ਆਉਣੀ ਆ, ਵੀ ਕਿੰਨਾ ਕੁ ਪਾਣੀ ਵਧਿਆ, ਕਿੰਨਾ ਕੁ ਨਹੀਂ ਵਧਿਆ ਹੈਗਾ। ਐਂ ਰੌਣਕਾਂ ਰਹਿੰਦੀਆਂ ਖੇਤ ਮੋਟਰ ਤੇ, ਐਂ ਜੀ ਲੱਗਦਾ। ਦੇਖੋ ਸਾਧਨ ਖੜੇ ਇੱਥੇ, ਐਂ ਬੈਠੇ ਹੋਈਏ, ਰੌਣਕਾਂ ਲੱਗੀਆਂ ਹੋਣ, ਕੰਮ ਕਾਰ ਕਰਦੇ ਹੋਈਏ, ਫੇਰ ਹੀ ਚੰਗਾ ਲੱਗਦਾ। ਆਹ ਟਰੈਕਟਰ ਆਪਣਾ ਦੋ ਹਜ਼ਾਰ ਦਸ ਮਾਡਲ ਆ, ਉਦੋਂ ਦਾ ਹੀ ਇਹ ਤੂੜੀ ਵਾਲੀ ਤੇ ਚੱਲਦਾ, ਦੋ ਹਜ਼ਾਰ ਦਸ ਦਾ। ਓਰੀਜਨਲ ਇੰਜਣ ਇਹਦਾ, ਓਰੀਜਨਲ ਪੰਪ ਆ, ਕੋਈ ਮੋਡੀਫਿਕੇਸ਼ਨ ਨਹੀਂ ਹੈਗੀ ਤੇ ਪੂਰਾ ਵਧੀਆ ਚੱਲਦਾ ਵਾ, ਫੁੱਲ ਜ਼ੋਰ ਲਾਉਂਦਾ ਵਾ। ਤੀਜੀ ਜੋੜੀ ਇਹਦੇ ਆ ਟਾਇਰਾਂ ਦੀ ਪਾਈ ਹੋਈ ਆ, ਪਹਿਲਾਂ ਨਾਲ ਦੇ ਸੀਗੇ ਸੀਐਟ ਦੇ, ਫਿਰ ਬੀਕੇਟੀ ਦੇ ਪਾਤੇ, ਆ ਹੁਣ ਰੇਡੀਅਲ ਪਾਤੇ ਇਹਦੇ ਅਲਾਇੰਸ ਦੇ ਸੋਲਾਂ ਸੋਲਾਂ ਦੇ। ਹਾਂਜੀ, ਚੱਲਦੇ ਆਂ ਜੀ ਪਿੰਡ ਨੂੰ। ਪਿੰਡ ਚੱਲ ਕੇ ਮਸ਼ੀਨ ਕੱਢਦੇ ਆਂ, ਮਸ਼ੀਨ ਕੱਢ ਕੇ ਘਰੇ ਚੱਲ ਘਰੇ ਚੱਲਦੇ ਆਂ। ਘਰੇ ਜਾ ਕੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਨੇ ਆ, ਨਹਾਉਣੇ ਆ ਤੇ ਹੁੰਨੇ ਆ ਰੈਡੀ। ਆ ਗਏ ਜੀ ਕਬੂਤਰਾਂ ਕੋਲੇ, ਦੇ ਪਾਣੀ ਹਨੀ ਇਹਨੂੰ।
ਬੜਾ ਬਹੁਤ ਛੱਡ ਦੇ।
ਬਹੁਤ ਆ।
ਹੂੰ।
ਆਜਾ ਪੁੱਤ, ਆਜਾ ਮੇਰੀ ਮਿੱਠੀਏ।
ਇੰਨੇ ਦਾ ਸਿਆਣੇ ਹੋ ਜਾਣਗੇ, ਇੰਨੇ ਨਾ ਸਿਆਣੇ ਹੋ ਜਾਣਗੇ।
ਹਾਂ, ਸਿਆਣੇ ਹੋ ਜਾਣਗੇ, ਡਰਨੋਂ ਹਟ ਜਾਣੇ ਆ ਬਾਜੀ ਬੂਜੀ ਤੇ।
ਚਲ,
ਲੈ ਬਹਿ ਜਾ ਮੇਰਾ ਪੁੱਤ।
ਇਹਦਾ ਮੂੰਹ ਪਰ।
ਹਾਏ, ਹੈਲੋ, ਦੇਖੋ ਨਸਲਾ। ਹਾਂਜੀ, ਮੋਟਰ ਕੱਢਣ ਵਾਲੀ ਗੇੜੀ ਛੱਡ ਕੇ ਜੀ ਘਰੇ ਜਾ ਕੇ ਨਹਾ ਕੇ ਆ ਗਏ ਚੋਬਰ ਖੇਤ ਦੁਬਾਰੇ। ਹੁਣ ਲਾਈਟ ਦੀ ਵੇਟ ਕਰ ਰਹੇ ਆ, ਨੌ ਵਜੇ ਆਉਣੀ ਆ। ਫਿਰ ਪਾਣੀ ਦੇਖਦੇ ਆ ਕਿੰਨਾ ਕੁ ਵਧਿਆ, ਕਿੰਨਾ ਕੁ ਨਹੀਂ ਵਧਿਆ। ਸਾਰਾ ਦਿਨ ਲੱਗੇ ਰਹੇ, ਸਾਰਾ ਦਿਨ ਕੰਮ ਕੀਤਾ। ਨੀਂਦ ਫੇਰ ਹੀ ਆਊਗੀ ਨਾ ਸਵਾਦ ਦੀ, ਜੇ ਪਤਾ ਲੱਗੂਗਾ ਵੀ ਹਾਂ ਯਾਰ ਪਾਣੀ ਵਧਿਆ ਵਾ। ਖੇਤ ਖੜੇ ਆ ਜੀ, ਅਸੀਂ ਤਾਂ ਵੇਟ ਕਰੀ ਜਾਂਦੇ ਸੀਗੇ ਬਈ ਲਾਈਟ ਆਊਗੀ ਤੇ ਪਾਣੀ ਦੇਖਾਂਗੇ ਵੀ ਕਿੰਨਾ ਵਧਿਆ ਕਿੰਨਾ ਨਹੀਂ ਵਧਿਆ। ਪਰ ਗਰੁੱਪ 'ਚ ਮੈਸੇਜ ਆ ਗਿਆ, ਉਹ ਕਹਿੰਦੇ ਪਾਵਰ ਕੱਟ ਆ ਅਗਲੇ ਹੁਕਮਾਂ ਤੱਕ, ਜਦੋਂ ਲਾਈਟ ਆਊਗੀ ਗਰੁੱਪ 'ਚ ਦੱਸਿਆ ਜਾਊਗਾ। ਧੰਨਵਾਦ ਜੀ। ਅੱਜ ਕਰਦੇ ਹਾਂ ਜੀ ਬਸ ਇੱਥੇ ਹੀ ਐਂਡਿੰਗ ਆਪਣੇ ਬਲੌਗ ਦੀ, ਤੇ ਕੱਲ੍ਹ ਨੂੰ ਮਿਲਦੇ ਹਾਂ ਜੀ ਨਵਾਂ ਬਲੌਗ ਲੈ ਕੇ।